ਦੀਨਾਨਗਰ ਦੇ ਨਵੇਂ ਧਮਰਾਈ ਪੁਲ ਤੇ ਹਿੰਦੂ ਸੰਗਠਨਾਂ ਵੱਲੋਂ ਇਕੱਠੇ ਹੋ ਕੇ ਪ੍ਰਧਾਨ ਸ਼ਿਵਮ ਠਾਕੁਰ ਅਤੇ ਸਮਰਥਕਾਂ ਵੱਲੋਂ ਠੇਕੇਦਾਰ ਖਿਲਾਫ ਲਗਾਏ ਗਏ ਨਾਅਰੇ। ਉਹਨਾਂ ਕਿਹਾ ਕਿ ਜੇਕਰ ਇਸ ਪੁਲ ਦੀ ਰਿਪੇਅਰ ਕਰਕੇ ਹਫ਼ਤੇ ਅੰਦਰ ਲੋਕਾਂ ਦੇ ਹਵਾਲੇ ਨਾ ਕੀਤਾ ਤਾਂ ਵੱਡਾ ਧਰਨਾ ਲਗਾਇਆ ਜਾਵੇਗਾ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੈਸ਼ਨਲ ਹਾਈਵੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੈਸ਼ਨਲ ਹਾਈਵੇ ਦੇ ਠੇਕੇਦਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੁਲ ਦੀ ਸਮੱਸਿਆ ਨੂੰ ਲੈ ਕੇ, ਧਮਰਾਈ ਪੁਲ ਦੀ ਸਮੱਸਿਆ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਹੋਇਆ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਧਰਨਾ ਨਹੀਂ ਲਾਇਆ ਇੱਥੇ। ਅੱਜ ਆਪਾਂ ਸਾਰੇ ਵੀਰਾਂ ਨੇ ਇੱਕ ਕਾਲ ਛੋਟੀ ਜਿਹੀ ਦਿੱਤੀ ਸੀ ਸਵੇਰੇ ਕਿ ਆਪਾਂ ਸਾਰੇ ਜਿਹੜੇ ਆਪਾਂ ਇੱਕ ਸੰਸਥਾ ਜਿਹੜੀ ਦੀਨਾਨਗਰ ਦੇ ਵਿੱਚ ਚਲਾ ਰਹੇ ਹਾਂ, ਆਪਾਂ ਸਾਰੇ ਸੰਸਥਾ ਦੇ ਬੰਦੇ ਇੱਥੇ ਇਕੱਠੇ ਹੋ ਕੇ ਆਪਾਂ ਅੱਜ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਇੱਥੇ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਇਕੱਠੇ ਹੋਣ ਦਾ ਇੱਥੇ ਮਕਸਦ ਇਹ ਹੈ ਕਿ ਇੱਥੇ 6 ਤੋਂ 7 ਮਹੀਨੇ ਹੋ ਗਿਆ ਜਿਹੜਾ ਦੀਨਾਨਗਰ ਤੋਂ ਮੀਰਥਲ ਦਾ ਰੋਡ ਜਿਹੜਾ ਜਾਂਦਾ, ਇਹਦਾ ਫਲਾਈਓਵਰ ਜਿਹੜਾ ਜਾਂ ਪੁਲ ਬਣਿਆ ਹੋਇਆ ਇੱਥੇ, ਇਹ 6 ਤੋਂ 7 ਮਹੀਨੇ ਦਾ ਬੰਦ ਪਿਆ। ਐਸੇ ਕਿਹੜੇ ਕਾਰਨ ਹੈ ਕਿ ਜਿਹੜਾ 6 ਤੋਂ 7 ਮਹੀਨੇ ਜਿਹੜਾ ਪੁਲ ਬੰਦ ਕਰਨਾ ਪੈ ਰਿਹਾ? ਜੇ ਪੁਲ ਨੂੰ ਰਿਪੇਅਰ ਕਰਾਉਣਾ ਜਾਂ ਪੁਲ ਨੂੰ ਕੁਝ ਵੀ ਕਰਾਉਣਾ, ਉਹਦਾ ਕੁਝ ਟਾਈਮ ਹੋਣਾ ਚਾਹੀਦਾ, ਉਹਨੂੰ ਜਲਦ ਤੋਂ ਜਲਦ ਰਿਪੇਅਰ ਕਰਨਾ ਚਾਹੀਦਾ ਹੈ। ਕਿੰਨੇ ਪਿੰਡ ਇਸ ਜਿਹੜੇ ਰੋਡ ਨੂੰ ਜਿਹੜਾ ਇਸ ਪਿੰਡ ਨੂੰ ਲੱਗ ਰਹੇ ਆ ਔਰ ਇੰਨੀ ਦਿੱਕਤ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਇੱਥੋਂ ਜਿਹੜਾ ਨਾਲ ਦਾ ਰੋਡ ਆ, ਤੁਸੀਂ ਦੇਖੋ ਇੰਨਾ ਪੁਰਾਣਾ ਰੋਡ ਜਿਹੜਾ ਉੱਥੇ ਦੀ ਸਿੰਗਲ ਜਿਹੜਾ ਪੁਲ ਬਣਿਆ ਹੋਇਆ, ਅੱਜ ਉਹਦੀ ਹਾਲਾਤ ਵੇਖੋ ਸਿੰਗਲ ਪੁਲ ਦੇ ਕੀ ਹੈ। ਉੱਥੋਂ ਦੀ ਕਿੱਡੀਆਂ ਗੱਡੀਆਂ ਜਿਹੜੀਆਂ ਸਕੂਲ ਦੀਆਂ ਬੱਸਾਂ ਜਿਹੜੀਆਂ ਛੋਟੇ ਛੋਟੇ ਬੱਚਿਆਂ ਦੀ ਜਿੰਨੀਆਂ ਸਕੂਲ ਕਾਲਜ ਦੀਆਂ ਬੱਸਾਂ ਉੱਥੋਂ ਪਾਸ ਕਰ ਰਹੀਆਂ, ਰਾਤ ਦੇ ਸ਼ਾਮ ਦੇ ਟਾਈਮ ਦੇ ਹੈਵੀ ਟਿੱਪਰ ਜਿਹੜੇ ਉੱਥੋਂ ਦੀ ਕ੍ਰਾਸ ਕਰ ਰਹੇ ਨੇ। ਔਰ ਜੇ ਕੱਲ ਨੂੰ ਕੁਛ ਉਸ ਪੁਲ ਦਾ ਹਵੀ ਨਵੀ ਹੋ ਗਿਆ ਜਾਂ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਏਗਾ? ਅੱਜ ਸਾਡੇ ਇਕੱਠੇ ਹੋਣ ਦਾ ਮਕਸਦ ਇਹ ਹੈਗਾ ਕਿ ਜਲਦ ਤੋਂ ਜਲਦ ਇਹ ਪੁਲ ਜਿਹੜਾ ਖੋਲਿਆ ਜਾਵੇ। ਆਪਾਂ ਹਫਤੇ ਦਾ ਟਾਈਮ ਜਿਹੜਾ ਪ੍ਰਸ਼ਾਸਨ ਨੂੰ ਦੇ ਰਹੇ ਹਾਂ, ਹਫਤੇ ਦਾ ਟਾਈਮ ਆਪਾਂ ਡੀਸੀ ਸਾਹਿਬ ਨੂੰ ਦੇ ਰਹੇ ਹਾਂ। ਆਪਾਂ ਪਿਛਲੀ ਵਾਰ ਡੀਸੀ ਸਾਹਿਬ ਬੈਠੇ ਸੀਗੇ ਇੱਥੇ, ਪੁਲੀਆਂ ਦੇ ਬਹੁਤ ਵੱਡੀ ਮੁਸ਼ਕਲ ਸੀਗੀ, ਸਾਰੀਆਂ ਪੁਲੀਆਂ ਜਿਹੜੀਆਂ ਵਾ ਠੇਕੇਦਾਰ ਵੱਲੋਂ ਟੁੱਟੀਆਂ ਗਈਆਂ ਸੀਗੀਆਂ ਔਰ ਆਪਾਂ ਨੂੰ ਡੀਸੀ ਸਾਹਿਬ ਨੇ ਸੱਦਿਆ ਸੀਗਾ ਔਰ ਸੱਦ ਕੇ ਸਾਨੂੰ ਮਾਨ ਸਨਮਾਨ ਦਿੱਤਾ ਸੀਗਾ। ਔਰ ਤੀਜੇ ਦਿਨ ਮੈਂ ਤੁਹਾਨੂੰ ਦੱਸਣਾ ਖੁਸ਼ੀ ਹੋਈ ਸੀਗੀ, ਤੀਜੇ ਦਿਨ ਡੀਸੀ ਸਾਹਿਬ ਨੇ ਕੰਮ ਲਵਾ ਕੇ ਸਾਰੀਆਂ ਪੁਲੀਆਂ ਜਿਹੜੀਆਂ ਰਿਪੇਅਰ ਕਰਾਈਆਂ ਸੀਗੀਆਂ। ਲੇਕਿਨ ਅੱਜ ਦੇ ਹਾਲਾਤ ਵੇਖੋ, 7 ਤੋਂ 8 ਮਹੀਨੇ ਇਸ ਪੁਲ ਨੂੰ ਹੋ ਗਿਆ ਬੰਦ ਪਏ ਨੂੰ, ਲੇਕਿਨ ਇਹਦੀ ਕੋਈ ਸਾਰ ਲੈਣ ਤੱਕ ਨਹੀਂ ਆਇਆ। ਇਹਨਾਂ ਦੇ ਠੇਕੇਦਾਰਾਂ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਇਹੋ ਜਿਹੇ ਠੇਕੇਦਾਰ ਜੇ ਅਗਰ ਕੰਮ ਕਰਨਗੇ, ਜਿਹੜੇ ਪੈਸੇ ਲੈ ਕੇ, ਜਿਹੜਾ ਪੈਸੇ ਜਿਹੜੇ ਸਰਕਾਰ ਕੋਲ ਲੈਂਦੇ ਨੇ ਔਰ ਪੈਸੇ ਲੈ ਕੇ ਜਿਹੜਾ ਕੰਮ ਘਟੀਆ ਕਰਦੇ ਨੇ, ਇਹੋ ਜਿਹੇ ਠੇਕੇਦਾਰ ਕਿਉਂ ਨਹੀਂ ਫੜੇ ਜਾਂਦੇ? ਇਹੋ ਜਿਹੇ ਠੇਕੇਦਾਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਨਾਲ ਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਡੀਸੀ ਸਾਹਿਬ, ਇਹਨਾਂ ਨੂੰ ਹਫ਼ਤੇ ਦੇ ਵਿੱਚ ਇਹ ਪੁਲ ਜਿਹੜਾ ਤਿਆਰ ਹੋ ਕੇ, ਇਹ ਪੁਲ ਚਾਲੂ ਕਰਕੇ ਇਹ ਸਾਡੇ ਲੋਕਾਂ ਦੇ ਹੱਥ 'ਚ ਦੇ ਦਿਓ, ਨਹੀਂ ਤਾਂ ਹਫ਼ਤੇ ਬਾਅਦ ਸਾਰੇ ਪਿੰਡਾਂ ਦੇ ਲੋਕ ਤੇ ਆਪਾਂ ਸਾਰੇ ਲੋਕ ਇਕੱਠੇ ਹੋ ਕੇ ਇੱਥੇ ਧਰਨਾ ਲਾਵਾਂਗੇ। ਫਿਰ ਜਿਹੜਾ ਛੋਟਾ ਰੋਡ ਆ, ਉਹ ਵੀ ਨਹੀਂ ਆਪਾਂ ਚੱਲਣ ਦਿਆਂਗੇ। ਉਹਦਾ ਕਾਰਨ ਇਹ ਹੈ ਕਿ ਆਪਾਂ ਨਹੀਂ ਚਾਹੁੰਦੇ ਕਿ ਉਹ ਛੋਟੇ ਰੋਡ ਦੇ ਉੱਤੇ ਕਿ ਕਿਸੇ ਦੀ ਕੋਈ ਕਾਰ, ਜਿਹੜਾ ਕਿਸੇ ਦਾ ਜਾਨੀ ਮਾਨੀ ਦਾ ਜਿਹੜਾ ਨੁਕਸਾਨ ਹੋ ਜੇ, ਤੇ ਬਾਅਦ ਚ ਜਿਹੜਾ ਨੁਕਸਾਨ ਹੋਣ ਦੇ ਬਾਅਦ ਚ ਆਪਾਂ ਢਿੱਲੇ ਜਿਹੇ ਮੂੰਹ ਨਾਲ ਸਾਰੇ ਜਾਣੇ ਅਫਸੋਸ ਦੇ ਤੌਰ ਦੇ ਉੱਤੇ ਆਪਾਂ ਉਹਦਾ ਬਿਆਨ ਦੇ ਦਿੰਦੇ ਆ। ਇਹ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਚਾਹੀਦੀਆਂ। ਸਾਨੂੰ ਪੁਲ ਬੰਦ ਪਿਆ, ਕਿਸੇ ਦਾ ਨੁਕਸਾਨ ਹੋਣ ਤੋਂ ਪਹਿਲੇ ਸਾਨੂੰ ਉਹ ਜਿਹੜਾ ਪੁਲ ਜਿਹੜਾ ਉਹ ਚਾਲੂ ਕਰਾਉਣਾ ਪਵੇਗਾ।